ਓਕੇ।
ਪਈ ਆ।
ਪੰਜਾਹ ਦਾ ਹੋਊਗਾ।
ਪੰਤਾਲੀ ਹੋਏ ਆ ਪਰੇ, ਉਹ ਪੰਜ ਮਿੰਟ ਪਹਿਲਾਂ ਹੋਊ, ਪਚਵੰਜਾ ਦਾ ਚੜਾਉਣਾ।
ਗੁਰਪ੍ਰੀਤ, ਗੁਰਪ੍ਰੀਤ।
ਮਾਨਯੋਗ ਐਸ ਡੀ ਐਮ ਸਾਹਿਬ ਦੀਵਾਲੀ ਕਰਕੇ ਅੱਜ ਇਸ ਪ੍ਰੋਗਰਾਮ ਨੂੰ ਹੋਰ ਵੀ ਸੁੰਦਰ ਮਾਹੌਲ ਬਣਾਉਣ ਜਾ ਰਹੇ ਹਨ। ਤਾਲੀਆਂ ਦੇ ਵਿੱਚ ਸਾਰੇ ਮਿਲ ਰਹੇ ਹਨ। ਬਹੁਤ ਹੀ ਸੁੰਦਰ ਦ੍ਰਿਸ਼ ਔਰ ਹੁਣ
ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਮੈਂ ਇਸ ਪੰਡਾਲ ਦੇ ਵਿੱਚ ਮਾਣਯੋਗ ਐਮਐਲਏ ਸਾਹਿਬ, ਸਤਿਕਾਰਯੋਗ ਜੱਜ ਸਾਹਿਬਾਨ, ਸਾਡੇ ਸਾਰੇ ਨਾਗਰਿਕਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਅੱਜ ਦਾ ਇਹ ਦਿਹਾੜਾ ਸਤੱਤਰ ਦਾ ਸਤੱਤਰਵਾਂ ਗਣਤੰਤਰਤਾ ਦਿਵਸ ਹੀ ਨਹੀਂ, ਅੱਜ ਡੇਢ ਸੌ ਵਰ੍ਹੇ ਹੋ ਗਏ ਨੇ ਵੰਦੇ ਮਾਤਰਮ ਨੂੰ ਸਾਡਾ ਨੈਸ਼ਨਲ Song ਬਣੇ ਹੋਏ। ਅੱਜ ਇਹ ਦੁੱਗਣੀ ਵਧਾਈ ਦਾ ਅੱਜ ਦਿਨ ਹੈ। ਮੈਨੂੰ ਬਹੁਤ ਮਾਣ ਹੈ ਕਿ ਇਸ ਮੁਬਾਰਕ ਮੌਕੇ ਤੇ ਮੈਨੂੰ ਝੰਡਾ ਫਹਿਰਾਉਣ ਤੇ ਆਪ ਸਾਰਿਆਂ ਦੇ ਨਾਲ ਆਪਣੇ ਮਨ ਦੇ ਵਿਚਾਰ ਸਾਂਝੇ ਕਰਨ ਦਾ ਮੌਕਾ ਮਿਲ ਰਿਹਾ। ਮੈਂ ਅੱਜ ਦੇ ਦਿਨ ਸਾਡੇ ਆਜ਼ਾਦੀ ਦੇ ਜਿੰਨੇ ਵੀ ਸੈਨਾਨੀ ਸੀਗੇ, ਆਜ਼ਾਦੀ ਘੁਲਾਟੀਏ ਸੀਗੇ, ਜਿਨ੍ਹਾਂ ਨੇ ਬਹੁਤ ਸੰਘਰਸ਼ ਕੀਤਾ, ਕੁਰਬਾਨੀਆਂ ਦਿੱਤੀਆਂ ਇਸ ਦੇਸ਼ ਦੇ ਲਈ, ਮੈਂ ਦਿਲੋਂ ਉਹਨਾਂ ਨੂੰ ਸਲਾਮ ਕਰਦਾ। ਉਹਨਾਂ ਦੇ ਪਰਿਵਾਰਕ ਮੈਂਬਰ ਜੋ ਇੱਥੇ ਸਾਡੇ ਵਿੱਚ ਵਿਰਾਜਮਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦਾ। ਮੈਂ ਇੱਥੇ ਜਿਹੜੇ ਬੱਚੇ ਆਏ ਨੇ, ਮੈਂ ਖੁਦ ਦੇਖਿਆ ਹੈ ਕਿ ਬੱਚਿਆਂ ਨੂੰ ਬਹੁਤ ਸਾਰਾ ਸਾਰੇ ਬਚਪਨ ਉਹਨਾਂ ਨੂੰ ਕਨਫਿਊਜ਼ਨ ਇੱਕ ਰਹਿੰਦੀ ਹੈ ਕਿ ਪੰਦਰਾਂ ਅਗਸਤ ਕੀ ਹੈ ਤੇ ਛੱਬੀ ਜਨਵਰੀ ਕੀ ਹੈ। ਮੈਂ ਇਸ ਬਾਰੇ ਗੱਲ ਕਰਾਂਗਾ ਕਿ ਅੱਜ ਹੈ ਛੱਬੀ ਜਨਵਰੀ, ਗਣਤੰਤਰਤਾ ਦਿਵਸ। ਇਹ ਉਹ ਦਿਵਸ ਹੈ ਜਿੱਦਣ ਭਾਰਤ ਗਣਤੰਤਰ ਬਣਿਆ। ਗਣਤੰਤਰ ਉਹ ਤੰਤਰ ਹੈ ਜੋ ਗਣ ਦੁਆਰਾ ਚਲਾਇਆ ਜਾਂਦਾ ਹੈ, ਜਿਹਨੂੰ ਲੋਕ ਚਲਾਉਂਦੇ ਨੇ। ਲੋਕ ਸੋਚਦੇ ਨੇ, ਦੱਸਦੇ ਨੇ ਕਿ ਉਹ ਕੀ ਕਰਨਾ ਚਾਹੁੰਦੇ ਨੇ, ਇਸ ਦੇਸ਼ ਨੂੰ ਕਿਸ ਰਾਹ ਤੇ ਚਲਾਉਣਾ ਚਾਹੁੰਦੇ ਨੇ। ਇਹ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ।
ਸੰਨ ਉੱਨੀ ਸੌ ਤੀਹ ਵਿੱਚ ਛੱਬੀ ਜਨਵਰੀ ਨੂੰ ਸਾਡੇ ਲੀਡਰਸ ਨੇ ਇਹ ਡਿਸਾਈਡ ਕਰ ਲਿਆ ਸੀ ਕਿ ਅਸੀਂ ਅੰਗਰੇਜ਼ਾਂ ਤੋਂ ਹੁਣ ਸੁਧਾਰ ਨਹੀਂ ਮੰਗਾਂਗੇ, ਅੰਗਰੇਜ਼ਾਂ ਤੋਂ ਕੋਈ ਬਦਲਾਅ ਨਹੀਂ ਮੰਗਾਂਗੇ, ਅੰਗਰੇਜ਼ਾਂ ਤੋਂ ਆਪਣਾ ਦੇਸ਼ ਵਾਪਿਸ ਆਪਣੇ ਹੱਥ 'ਚ ਲੈ ਕੇ ਖੁਦ ਉਸ ਨੂੰ ਚਲਾਵਾਂਗੇ। ਇਸ ਚੀਜ਼ ਨੂੰ ਉਹਨਾਂ ਨੇ ਸਵਰਾਜ ਦਾ ਨਾਮ ਦਿੱਤਾ। ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਅਸੀਂ ਖੁਦ ਨੂੰ ਸਵਰਾਜ ਦਾ ਪਾਤਰ ਘੋਸ਼ਿਤ ਕਰ ਦਿੱਤਾ। ਜਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ 'ਚ ਆਜ਼ਾਦੀ ਮਿਲੀ, ਆਜ਼ਾਦੀ ਮਿਲੀ ਸਾਨੂੰ ਅੰਗਰੇਜ਼ਾਂ ਦੀ ਹਕੂਮਤ ਤੋਂ, ਅੰਗਰੇਜ਼ਾਂ ਦੇ ਰੂਲਾਂ ਤੋਂ ਜਿਹੜੇ ਕਿ ਸਾਡਾ ਸ਼ੋਸ਼ਣ ਕਰਦੇ ਸੀ, ਅੰਗਰੇਜ਼ਾਂ ਦੇ ਟੈਕਸਾਂ ਤੋਂ ਜਿਹੜੇ ਸਾਨੂੰ ਲੁੱਟਦੇ ਸੀ। ਉਸ ਤੋਂ ਬਾਅਦ, ਆਜ਼ਾਦੀ ਤੋਂ ਬਾਅਦ ਹੁਣ ਅਸੀਂ ਇਸ ਦੇਸ਼ ਨੇ ਕੀ ਕਰਨਾ ਹੈ, ਕੀ ਐਸੇ ਰੂਲ ਬਣਾਉਣੇ ਨੇ, ਕੀ ਐਸਾ ਕਾਨੂੰਨ ਬਣਾਉਣਾ ਹੈ ਕਿ ਸਾਰਾ ਕੁਝ ਸਾਡੇ ਹੱਥ 'ਚ ਹੋਵੇ ਅਤੇ ਸਾਡੇ ਹੱਕ ਵਿੱਚ ਹੋਵੇ। ਇਹ ਜ਼ਿੰਮੇਵਾਰੀ ਚੱਕੀ ਕਨਸਟੀਟਿਊਐਂਟ ਅਸੈਂਬਲੀ ਨੇ, ਜਿਸ ਦੇ ਵਿੱਚ Jawahar Lal Nehru, B R Ambedkar, doctor Rajendra Prasad ਵਰਗੀਆਂ ਮਹਾਨ ਸ਼ਖਸੀਅਤਾਂ ਸੀਗੀਆਂ। ਜਦ ਕਿ ਇਹ ਕਨਸਟੀਟਿਊਸ਼ਨ ਬਣ ਕੇ ਸਾਹਮਣੇ ਆਇਆ, ਇਹ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦਾ, ਦੁਨੀਆ ਦਾ ਸਭ ਤੋਂ ਵੱਡਾ ਕਨਸਟੀਟਿਊਸ਼ਨ ਨਿਕਲ ਕੇ ਸਾਹਮਣੇ ਆਇਆ। ਤੇ ਇਹਦੀ ਖੂਬਸੂਰਤੀ ਇਹ ਸੀਗੀ ਕਿ ਇਸਨੇ ਸਾਰਾ ਰਾਜ ਪਾਟ ਲੋਕਾਂ ਦੇ ਹੱਥਾਂ ਦੇ ਵਿੱਚ ਦੇ ਦਿੱਤਾ, ਲੋਕਾਂ ਨੂੰ ਸਾਰੇ ਰਾਜੇ ਬਣਾ ਦਿੱਤਾ। ਜੋ ਇੰਨੇ ਸਾਲਾਂ ਦਾ ਮੁਗਲਾਂ ਦਾ, ਇੰਨੇ ਸਾਲਾਂ ਦਾ ਗੋਰਿਆਂ ਦਾ ਰਾਜ ਚੱਲ ਰਿਹਾ ਸੀ, ਹੁਣ ਇੱਥੋਂ ਦੇ ਨਿਵਾਸੀਆਂ ਦਾ ਰਾਜ ਸਥਾਪਿਤ ਕਰ ਦਿੱਤਾ। ਇਸ ਕਰਕੇ ਗਣਤੰਤਰ ਦਿਵਸ ਨੂੰ ਅਸੀਂ ਇੰਨੀ ਧੂਮਧਾਮ ਦੇ ਨਾਲ ਮਨਾਉਂਦੇ ਹਾਂ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਬਣਾਉਣ ਵਾਲਿਆਂ ਨੇ ਉਸ ਨੂੰ ਇੰਨਾ ਫਲੈਕਸੀਬਲ ਰੱਖਿਆ ਕਿ ਅਸੀਂ ਆਉਣ ਵਾਲੇ ਸਮਿਆਂ 'ਚ ਉਹਨੂੰ ਬਦਲ ਸਕੀਏ ਮਾਹੌਲ ਦੇ ਹਿਸਾਬ ਨਾਲ, ਬਟ ਉਹਨੂੰ ਇੰਨਾ ਸਖਤ ਵੀ ਰੱਖਿਆ ਕਿ ਅਸੀਂ ਉਹਦੇ ਮੁੱਢਲੇ ਸਿਧਾਂਤਾਂ ਨੂੰ ਬਦਲ ਕੇ ਤਾਂ ਫਿਰ ਉਹਨੂੰ ਧੱਕੇਸ਼ਾਹੀ ਵੱਲ ਨੂੰ ਕਦੇ ਵੀ ਨਾ ਮੋੜ ਸਕੀਏ, ਜੋ ਕਿ ਅੱਜ ਤੱਕ ਵੀ ਕਾਇਮ ਹੈ ਤੇ ਮਜ਼ਬੂਤੀ ਨਾਲ ਸਾਡਾ ਸਾਥ ਨਿਭਾ ਰਿਹਾ ਹੈ ਕਨਸਟੀਟਿਊਸ਼ਨ। ਸਾਡੀ ਪੰਜਾਬ ਸਰਕਾਰ ਵੀ ਇਸ ਕਨਸਟੀਟਿਊਸ਼ਨ ਦੇ ਸਿਧਾਂਤਾਂ ਤੇ ਚੱਲਦੇ ਹੋਏ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਂਦੀ ਹੈ, ਬਹੁਤ ਸਾਰੇ ਕਾਰਜ ਕਰਦੀ ਹੈ ਜਿਨ੍ਹਾਂ ਲੋਕਾਂ ਨੂੰ ਫਾਇਦੇ ਹੋਣ। ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਹੈ, ਜਿਸ ਨਸ਼ਿਆਂ ਦੀ ਵਿਕਰੀ, ਨਸ਼ਿਆਂ ਦੀ ਜੋ ਤਸਕਰੀ ਹੁੰਦੀ ਹੈ, ਉਹਨੂੰ ਰੋਕਿਆ ਜਾ ਰਿਹਾ ਹੈ, ਅਰੈਸਟ ਕੀਤਾ ਜਾ ਰਿਹਾ ਹੈ ਤਸਕਰਾਂ ਨੂੰ, ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਤੁਸੀਂ ਨਸ਼ੇ ਨੂੰ ਰੋਕਣਾ ਹੈ। ਇਸ ਮੁਹਿੰਮ ਦੇ ਵਿੱਚ B D C, village defence committee member ਬਣਾਏ ਗਏ, ਵਾਰਡ ਡਿਫੈਂਸ ਕਮੇਟੀ ਬਣਾਈ ਗਈ। ਫਿਰ ਤੋਂ ਕਨਸਟੀਟਿਊਸ਼ਨ ਦਾ ਜੋ ਸਿਧਾਂਤ ਹੈ ਕਿ ਲੋਕ ਡਿਸਾਈਡ ਕਰਨਗੇ ਕੀ ਕਰਨਾ, ਲੋਕਾਂ ਨੂੰ ਭਾਗੀਦਾਰ ਬਣਾਇਆ ਗਿਆ। ਹੁਣ ਸਰਕਾਰ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲੈ ਕੇ ਆਈ ਹੈ। ਇਹ ਐਸੀ ਯੋਜਨਾ ਹੈ ਕਿ ਪੰਜਾਬ ਦੇ ਹਰ ਪਰਿਵਾਰ ਨੂੰ ਦਸ ਲੱਖ ਦਾ ਬੀਮਾ ਸਰਕਾਰ ਦੇ ਰਹੀ ਹੈ। ਮੈਂ ਤੁਹਾਨੂੰ ਅੱਜ ਅਪੀਲ ਕਰਦਾ ਕਿ ਸਾਰੇ ਆਪਣਾ ਇਸ ਯੋਜਨਾ ਦਾ ਫਾਇਦਾ ਲਓ, ਆਪਣੇ ਪਰਿਵਾਰਕ ਮੈਂਬਰਾਂ ਨੂੰ ਇਹਦੇ ਵਿੱਚ ਇਨਰੋਲ ਕਰਾਓ। ਪੰਜਾਬ ਸਰਕਾਰ ਨੇ ਲੋਕਾਂ ਦੀ ਸਿਹਤ ਨੂੰ ਹੋਰ ਵਧੀਆ ਕਰਨ ਦੇ ਲਈ ਆਮ ਆਦਮੀ ਕਲੀਨਿਕ ਗਲੀ ਮੁਹੱਲਿਆਂ ਦੇ ਵਿੱਚ ਖੋਲ੍ਹ ਰੱਖੇ ਨੇ, ਜਿੱਥੇ ਵਧੀਆ ਇਲਾਜ ਹੁੰਦਾ ਹੈ।
ਇਸ ਤੋਂ ਇਲਾਵਾ ਆਮ ਇਸ ਤੋਂ ਇਲਾਵਾ ਸਰਕਾਰ ਨੇ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਸ਼ੁਰੂ ਕੀਤੀ ਹੈ, ਜਿਸ ਤੋਂ ਪੰਜਾਹ ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਤੀਰਥ ਸਥਾਨਾਂ ਦਾ ਦੌਰਾ ਕਰਾਇਆ ਜਾਏਗਾ। ਸਰਕਾਰ ਦੀਆਂ ਇਹੋ ਜਿਹੀਆਂ ਬਹੁਤ ਸਕੀਮਾਂ ਨੇ ਜਿਸ ਤੋਂ ਲੋਕ ਬਹੁਤ ਸਾਰੇ ਲਾਭ ਲੈ ਸਕਦੇ ਨੇ, ਬਟ ਇਹ ਸਕੀਮਾਂ ਉਦੋਂ ਸਕੀਮਾਂ ਉਦੋਂ ਤੱਕ ਕਾਰਗਰ ਨਹੀਂ ਹੋਣਗੀਆਂ ਜਦ ਤੱਕ ਅਸੀਂ ਇਹਨਾਂ ਵਿੱਚ ਭਾਗ ਨਹੀਂ ਲੈਂਦੇ, ਅਸੀਂ ਇਹਨਾਂ ਦੇ ਬਾਰੇ ਜਾਣਕਾਰੀ ਹਾਸਲ ਨਹੀਂ ਕਰਦੇ, ਅਸੀਂ ਇਹਨਾਂ ਦੇ ਵਿੱਚ ਇਨਰੋਲ ਨਹੀਂ ਕਰਦੇ, ਉਦੋਂ ਤੱਕ ਇਹਨਾਂ ਸਕੀਮਾਂ ਦਾ ਮੰਤਵ ਪੂਰਾ ਨਹੀਂ ਹੋ ਸਕਦਾ। ਮੈਂ ਅੱਜ ਇਸ ਮੰਚ ਤੋਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਆਪਾਂ ਸਰਕਾਰ ਦੇ ਭਾਗੀਦਾਰ ਬਣੀਏ, ਇਹਨਾਂ ਸਕੀਮਾਂ ਦੇ ਵਿੱਚ, ਇਹਨਾਂ ਤੌਰ ਤਰੀਕਿਆਂ ਦੇ ਵਿੱਚ ਆਪਣਾ ਰੋਲ ਨਿਭਾਈਏ। ਤੇ ਮੈਂ ਸਾਰਿਆਂ ਤੋਂ ਆਸ ਕਰਾਂਗਾ ਕਿ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, ਉਹਨੂੰ ਅਸੀਂ ਪੜ੍ਹੀਏ, ਸਮਝੀਏ, ਲਾਗੂ ਕਰੀਏ, ਦੇਸ਼ ਤੇ ਵੀ ਤੇ ਆਪਣੀ ਜ਼ਿੰਦਗੀ ਤੇ ਵੀ ਲਾਗੂ ਕਰੀਏ, ਤੇ ਸਾਡੀ ਸੁਸਾਇਟੀ ਤੇ ਸਾਡੇ ਦੇਸ਼ 'ਚ ਬਹੁਤ ਅੱਛਾ ਬਦਲਾਅ ਆਏਗਾ। ਜੈ ਹਿੰਦ।